ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਤਾਜਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ, ਖੰਗੂੜਾ ਡੇਅਰੀ ਫਾਰਮ ਦੀ ਵਿਜ਼ਿਟ ਕੀਤੀ ਆ। ਰਮਣੇ ਦੇ ਘਰੇ ਆਏ ਆ ਤਾਜਪੁਰ ਵਾਲੇ ਦੇ। ਨੌਜਵਾਨ ਮੁੰਡਾ ਅਨਮੈਰਿਡ ਹੀ ਆ, ਵਪਾਰ ਦਾ ਕੰਮ ਕਰਦਾ, ਪੂਰਾ ਚੰਗਾ ਝੋਟੀ ਦਾ। ਆ ਦੋ ਫੁੱਲ ਜਾਤ ਵਾਲੀਆਂ ਜਰਸੀ ਬਰੀਡ ਦੀਆਂ ਦੋ ਦੋ ਦੰਦ ਵੱਛੀਆਂ, ਇੱਕ ਉਧਰ ਖੀਰੀ ਖੜੀ ਆ ਤੇ ਇੱਕ ਆਹ ਖੜੀ ਆ। ਚਾਰ ਜਾਨਵਰ ਆ, ਇਨਫੋਰਮੇਸ਼ਨ ਲੈ ਦੇਣਾ, ਭਾ ਲੋਟ ਹੀ ਹੋਣਗੇ। ਇੱਕ ਖੀਰੀ ਜਰਸੀ ਵੱਛੀ, ਦੋ ਦੋਂਦੀਆਂ ਜਰਸੀਆਂ ਟੌਪ ਦੀਆਂ ਤੇ ਇੱਕ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਂ ਦੱਸ ਦੀ,
ਨਾਮ ਵੀਰੇ ਰਮਨਦੀਪ ਸਿੰਘ, ਪਿੰਡ ਤਾਜਪੁਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਫੋਨ ਨੰਬਰ ਦੱਸ ਦੀ
ਉਨਾਸੀ ਸੱਤ ਬੱਤੀ ਤੇਤੀ ਚਾਰ ਇਕੱਤੀ, ਪਚਾਨਵੇਂ ਨੌ ਚੌਵੀ ਪਚਾਨਵੇਂ ਨੌ ਬਾਈ।
ਇੱਕ ਵਾਰੀ ਫੇਰ ਦੱਸ ਦੀ। ਚਾਰ ਜਾਨਵਰ ਆਪਣੇ ਇਹ ਤੋਂ ਲੱਗ ਪਏ।
ਚਾਰ ਜਾਨਵਰ ਵੀਰੇ। ਇਹਨੇ ਵੀਰੇ ਦੂਜੇ ਸੂਏ ਸੂਣਾਗਾ, ਇਹਦੇ ਵੀਹ ਦਿਨ ਬਾਕੀ ਪਏ ਆ, ਵੀਹ ਦਿਨ ਬਾਕੀ ਪਏ ਆ ਵੀਰੇ।
ਹਾਂ, ਵੀਹ ਦਿਨ। ਕਿੰਨਾ ਕੁ ਦੁੱਧ ਦੇ ਦੂ?
ਦੁੱਧ ਵੀਰੇ ਦੇ ਦੂਗੀ ਦਸ ਗਿਆਰਾਂ ਕਿਲੋ।
ਵੇਚਣ ਵਾਲੀ ਗੱਲ ਹੀ
ਇਹ ਵੀਰੇ ਚੌਂਤੀ ਦੇ ਦਾਂਗੇ।
ਕੱਢ ਬਾਹਰ ਨੂੰ।
ਟੋਕਣ ਵਾਲਾ ਭਾਅ ਤੇ ਬੱਸੀਆਂ ਵਾਲਾ ਭਾਅ ਕੀਤਾ ਆਪਾਂ। ਤੈਨੂੰ ਪਤਾ ਵਜਨ ਵੀ ਬਹੁਤ ਆ ਬੈੜ ਕੋਲ, ਬਾਕੀ ਸਾਊ ਸੀਲ ਬਹੁਤ ਆ।
ਹੂੰ,
ਇੰਨਾ ਦਾ ਵੀਹ ਦਿਨ ਬਾਈ ਦਿਨ ਦੀ ਕੱਚੀ ਆ ਬਸ।
ਸਹੀ ਹੈ।
ਲੈ ਸਾਊ ਸੀਲ ਤਾਂ ਵੀਰੇ ਇੰਨੀ ਆ, ਲੈ ਜੇ ਮਰਜੀ ਬੈਠੋ ਲੈ।
ਲਓ ਜੀ, ਸਾਊ ਸੀਲ ਤਾਂ ਰਮਣੇ ਵਾਂਗੂ ਬਹੁਤ ਹੈ, ਜਿਵੇਂ ਮਰਜ਼ੀ ਬਹਿ ਜਾਓ, ਲੱਤ ਵੀ ਨਹੀਂ ਚੱਕਣੀ ਇਹਨੇ, ਪੂਛ ਚੱਕ ਲਈ ਆ। ਲਓ ਜੀ, ਚੌਂਤੀ ਹਜ਼ਾਰ ਦੀ ਦੇ ਦੇਣੀ ਆ। ਤੋਕੜ ਵਹਿੜਾਂ ਵਾਲਾ, ਔਸਰ ਵੱਛੀਆਂ ਵਾਲਾ ਭਾ ਚੌਂਤੀ ਹਜ਼ਾਰ, ਵੀਹਾਂ ਦਿਨਾਂ ਦੀ ਕੱਚੀ ਆ। ਦੁੱਧ ਵੀ ਜਮਾਂ ਜਾਇਜ਼ ਦੱਸਿਆ, ਦਸ ਗਿਆਰਾਂ ਕਿਲੋ। ਅੱਗੇ ਤੁਹਾਡੀ ਸੇਵਾ, ਵੱਧ ਪਾਲੋਗੇ ਤਾਂ ਵੱਧ ਚੋਲੋਗੇ, ਨਹੀਂ ਦਸ ਗਿਆਰਾਂ ਕਿਲੋ ਤਾਂ ਕਿਤੇ ਗਿਆ ਨਹੀਂ।
ਬਾਕੀ ਵੀਰੇ ਜਿੰਨਾ ਥੋੜੀ ਕ੍ਰਾਸ ਆ ਨਾ, ਸਾਊ ਸੀਲ ਤਾਂ ਬੇਬੰਨੀ ਆ। ਐ ਦੇਖ ਲੈ, ਖੁੱਲੀ ਛੱਡਤੀ ਲੈ, ਲੈ ਲੈ ਲੈ।
ਲਓ ਜੀ, ਹਜੇ ਬੱਕਰੀ ਦਾ ਦੁੱਧ ਚੋਣਾ ਹੋਵੇ ਤਾਂ ਉਹਦਾ ਤਾਂ ਕੰਨ ਫੜਨਾ ਪੈਂਦਾ
ਇਹਦਾ ਕੰਨ ਫਾਂ ਦੀ ਲੋੜ ਦੇ ਲੈ ਵੀਰੇ, ਪੂਛ ਚੱਕ ਲਈ,
ਆ। ਪੂਛ ਚੱਕ ਲਈ ਤਾਂ ਨੂੰ, ਸਹੀ ਆ।
ਇੰਨੀ ਸੀਲ ਆ ਵੀਰੇ। ਹੈ ਥੋੜੀ ਕ੍ਰਾਸ ਆ, ਜਰਸੀ ਦੇ ਸਾਈ ਵਾਲਾ ਕ੍ਰਾਸ ਆ। ਕੋਈ ਗਰਮੀ ਗੁਰਮੀ ਵਧੀਆ ਨਜ਼ਾਰਾ ਗਾ, ਜਿੱਥੇ ਮਰਜੀ ਬੰਨੀ ਰੱਖਿਓ, ਧੁੱਪੇ ਬੰਨ ਲਓ ਤੇ ਮਰਜੀ ਬੰਨ ਲਓ।
ਹੂੰ ਹੂੰ ਗਰਮੀ ਰਹਿਤ ਵੱਛੀ ਆ, ਦੂਜਾ ਸੂਆ, ਦੁੱਧ ਦਸ ਗਿਆਰਾਂ ਕਿਲੋ ਪਿਆ ਦੇਣਾ। ਤੇ ਮੁੱਲ ਕਿਹੜਾ? ਇਹਨੇ ਦੀ ਤਾਂ ਫੰਡਰ ਮੱਝ ਵੀ ਨਹੀਂ ਵਿਕਦੀ। ਵਿਕਦੀ ਕਿਉਂ ਨਹੀਂ? ਅਗਲਾ ਥੜੇ ਨਹੀਂ ਚੜ੍ਹਨ ਦਿੰਦਾ ਚੌਂਤੀ ਪੈਂਤੀ ਹਜ਼ਾਰ ਚ। ਅਗਲਾ ਸੱਠ ਹਜ਼ਾਰ ਮੰਗਦਾ ਲਿੱਸੀ ਤੋਂ ਲਿੱਸੀ ਫੰਡਰ ਮੱਝ ਦਾ, ਉਹ ਵੀ ਪੰਜਾਹ ਪਚਵੰਜਾ ਹਜ਼ਾਰ ਦੀ ਵਿਕ ਜਾਂਦੀ ਆ। ਤੇ ਇਹਦਾ ਮੁੱਲ ਕਿਹੜਾ? ਚੌਂਤੀ ਹਜ਼ਾਰ, ਦਸ ਗਿਆਰਾਂ ਕਿਲੋ ਦੁੱਧ ਪਿਆ ਜੂ, ਵੀਹਾਂ ਦਿਨਾਂ ਦੀ ਕੱਚੀ ਹੈ।
ਝੂਟੀ ਚੱਲ ਵੀਰੇ ਤਾਂ ਵੀ ਨਹੀਂ ਹਿਲਦੀ, ਇੰਨੀ ਸੀਲ ਆ।
ਠੀਕ ਹੈ, ਵੀਹ ਦਿਨ ਤੁਸੀਂ ਪੱਠੇ ਦਾ ਪਾਉਣੇ ਆ। ਛੋਟੀ ਜਿਹੀ ਸਲਾਹ, ਬਾਕੀ ਮਰਜ਼ੀ ਤੁਸੀਂ ਆਪਦੀ ਕਰਨੀ, ਕਿਉਂਕਿ ਤੁਸੀਂ ਪੈਸੇ ਲਾਉਣੇ ਆ। ਇੱਕ ਦੋ ਕੁ ਹਜ਼ਾਰ ਦਾ ਗੱਟਾ ਆਉਂਦਾ ਕਾਰਗਰ ਵਾਲਾ, ਟ੍ਰਾਂਜੈਕਸ਼ਨ ਵਾਲਾ, ਤੇ ਜੇ ਕਿਤੇ ਉਹ ਪਾ ਲਓ, ਵੀਹ ਦਿਨ ਤਾਂ ਚਲੋ ਪੱਠੇ ਪਾਉਣੇ ਹੀ ਪਾਉਣੇ ਆ, ਨਾਲ ਉਹ ਦੋ ਦੋ ਕਿਲੋ ਤੜਕੇ ਹੱਥ ਨੇ ਪਾਈ ਜਾਓ, ਨਾਲੇ ਤਾਂ ਵਜਨ ਹੋਰ ਕਰ ਜੂ, ਸੋਹਣਾ ਹਵਾਨਾ ਤਿਆਰ ਕਰਕੇ ਸੂ, ਉਹੀ ਦੁੱਧ ਵੱਧ ਪਿਆ ਜੂ।
ਬਾਕੀ ਵੀਰੇ ਹੁਣ ਸੱਤ ਅੱਠ ਅੱਠ ਕਿਲੋ ਵਾਲੀਆਂ ਪੈਂਤੀ ਪੈਂਤੀ ਹਜ਼ਾਰ ਦੀਆਂ ਵਿਕੀ ਜਾਂਦੀਆਂ, ਟੋਕਣਾ ਵਿਕੀ ਜਾਂਦਾ।
ਤੋਕੜਾਂ ਵੀ ਕੀ ਜਾਂਦੀਆਂ।
ਇਹਦਾ ਸੱਜਰ ਆ ਸਾਰਾ ਕੁਝ ਇਹਦੇ ਅੰਦਰ ਤਾਂ ਹੈਗਾ, ਐ ਤਾਂ ਨਹੀਂ ਕੋਈ ਕਹੂਗਾ ਬੱਚਾ ਲੱਗਿਆ ਜਾਂ ਉਹ ਕੋ ਹੋਇਆ।
ਹਾਂ
ਜੇਰ ਵੀ ਅੰਦਰ ਆ, ਬੱਚਾ ਵੀ ਅੰਦਰ ਆ।
ਹਾਂ, ਤੁਹਾਡੇ ਘਰੇ ਸੂਣੀ ਆ, ਤੁਹਾਡੇ ਸਾਹਮਣੇ ਜੇਰ ਪੈਣੀ ਆ, ਜਮਾਂ ਨਿੱਕਾ ਜਿਹਾ ਪਾ।
ਹਾਂ ਘਰੇ ਸੂਣ ਸੂਣੀ ਆ, ਹਾਂ ਸਾਰਾ ਸਾਹਮਣੇ ਹੋਣਾ ਗਾ। ਜਿਹਨੇ ਦੁੱਧ ਪੀਣਾ ਵੀਰੇ ਐਂ ਅਗਲੇ ਲੈ ਲੈਂਦੇ ਆ, ਫਿਰ ਔਖਾ ਹੁੰਦਾ ਇਹਦਾ ਦੁੱਧ ਪੀਣਾ ਹੋਵੇ ਅਗਲੇ ਨੇ, ਐ ਨਜ਼ਾਰੇ ਆ ਸਾਹਮਣੇ ਸੂ ਅੱਖਾਂ ਦੇ।
ਹਾਂ ਹਾਂ ਹਾਂ, ਇਹ ਤਾਂ ਇਹ ਤਾਂ ਗੱਲ ਹੈਗੀ। ਅਗਲਾ ਕਈ ਤੋਕੜ ਲੈ ਲੈਂਦੇ ਆ, ਅੱਜ ਕੱਲ੍ਹ ਲੋਕੀ ਝੂਠ ਤੂਫਾਨ ਵੀ ਬਹੁਤ ਮਾਰਦੇ ਆ, ਸੱਚ ਦਾ ਕੋਈ ਕੌਣ ਦੱਸਦਾ। ਡੂਢ ਡੂਢ ਸਾਲ ਦੋਵਾਂ ਸਾਲਾਂ ਦੀ ਗਾਂ ਸੂਈ ਹੁੰਦੀ ਆ ਸੱਤ ਅੱਠ ਕਿਲੋ ਦੁੱਧ ਵਾਲੀ, ਤੇ ਉਹ ਕਿੰਨਾ ਕੁ ਟਾਈਮ ਦੁੱਧ ਦੇਣਾ ਹੁਣ ਤਾਂ ਪਹਿਲਾਂ ਹੀ ਸੂਈ ਨੂੰ ਕਿੰਨਾ ਚਿਰ ਹੋ ਗਿਆ ਹੁੰਦਾ। ਆਹ ਤੇ ਆ ਜਾ।
ਇਹ ਵੀਰੇ ਮੂੰਹੋਂ ਕੱਚੀ ਖੀਰੀ ਆ, ਕੱਚੀ ਖੀਰੀ ਆ ਵੀਰੇ।
ਇਹ ਖੀਰੀ ਆ।
ਤੇ ਵੀਰੇ ਇਹਦੇ ਲੱਗਿਆ ਜਰਸੀ ਦਾ ਟੀਕਾ ਗਾ, ਮੈਂ ਨਾਂ ਭੁੱਲ ਗਿਆ ਕੀ ਸੀਗਾ ਉਹਨੇ ਦਾ, ਮੈਂ ਲਾਈ ਹੋਈ ਆ ਵੀਰੇ ਪਰਚੀ, ਇਹਦਾ ਮੈਂ ਨਾਂ ਭੁੱਲ ਗਿਆ।
ਕਿੰਨੇ ਕੁ ਦਿਨ ਪਏ ਆ?
ਇਹਦੇ ਵੀਰੇ ਪੰਤਾਲੀ ਦਿਨ ਪਏ ਆ।
ਪੰਤਾਲੀ ਦਿਨ, ਡੇਢ ਮਹੀਨਾ।
ਹਾਂ, ਡੇਢ ਮਹੀਨਾ ਵੀਰੇ, ਡੇਢ ਮਹੀਨਾ ਵੀਰੇ।
ਕਿੰਨੇ ਦੀ?
ਇਹ ਵੀਰੇ ਦੇ ਦਾਂਗੇ ਆਪਾਂ ਪੰਤਾਲੀ ਹਜ਼ਾਰ ਦੀ।
ਪੰਤਾਲੀ ਦੇਣੀ ਆ ਤੇ ਪੰਤਾਲੀਆਂ ਹੀ ਦੇ ਦੇਣੀ।
ਹਾਂ, ਪੰਤਾਲੀ ਪੰਤਾਲੀਆਂ ਦੇ ਦਾਂਗੇ ਵੀਰੇ।
ਲਓ ਜੀ, ਮਾਨਤਾਨ ਹੋ ਜੂ। ਪੰਤਾਲੀ ਦਿਨ ਪਏ ਆ, ਦੁੱਧ ਵਾਲੇ ਦੰਦਾਂ 'ਚ ਕੱਚੀ ਖੀਰੀ ਆ, ਮਤਲਬ ਕੋਈ ਦੰਦ ਦੁੰਦ ਨਹੀਂ ਭੰਨਿਆ ਨੇ, ਸਾਰੇ ਦੁੱਧ ਵਾਲੇ ਦੰਦ ਆ। ਜਦੋਂ ਜੰਮਦੇ ਬੱਚੇ ਤੋਂ ਬਾਅਦ ਦੰਦ ਆਉਂਦੇ ਆ, ਉਹ ਦੁੱਧ ਦੰਦ ਤਾਂ ਕਹਿੰਦੇ ਆ।
ਚਮਕ ਚਮਕ ਦਮਕ ਬਹੁਤ ਆ ਵੀਰੇ ਵੱਛੀ ਦੇ।
ਠੀਕ ਹੈ, ਉਹ ਦੁੱਧ ਦੰਦ ਤਾਂ ਕਹਿੰਦੇ ਕਿਉਂਕਿ ਬੱਚਾ ਚੁੰਘਦਾ ਹੁੰਦਾ ਦੁੱਧ ਵਾਲੇ ਦੰਦ। ਇਦੋਂ ਬਾਅਦ ਚ ਦੰਦ ਭੰਨਣੇ ਨੇ, ਹਜੇ ਕੋਈ ਦੰਦ ਭੰਨਿਆ ਨਹੀਂ, ਉਹੀ ਦੰਦ ਆ।
ਚਾਰ ਚਾਰ ਹੀ ਥਾਣਾ ਵੀਰੇ, ਕੋਈ ਫੋੜ ਨਹੀਂ, ਸਾਂਗ ਨਹੀਂ, ਦਿਖਾ ਦਿਓ।
ਪੰਤਾਲੀ ਦਿਨ ਪਏ ਆ, ਚਾਰ ਹੀ ਥਾਣਾ ਰਮਣਾ ਕਹਿੰਦਾ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ।
ਲਓ ਵੀਰੇ,
ਲਓ ਜੀ, ਪੰਤਾਲੀ ਹਜ਼ਾਰ ਦੀ, ਚਾਲੀ ਤੇ ਪੰਜ। ਲਿਓਟੀ ਬਹੁਤ ਚੰਗੀ ਵਿਖਾਉਂਦੀ ਆ। ਲੈ ਚੱਲ ਰਮਣੇ, ਧੁੱਪ ਆ, ਡੇਢ ਮਹੀਨਾ ਪਿਆ, ਗੱਲ ਫੇਰ ਉੱਥੇ ਹੀ ਆ ਜਾਂਦੀ ਆ। ਦੁੱਧ ਤਾਂ ਦੇਣਾ ਸੇਵਾ ਨੇ ਆ। ਪੰਤਾਲੀ ਦਿਨ ਪੱਠੇ ਰੱਠੇ ਤੁਸੀਂ ਪਾਉਣੇ ਹੀ ਆ। ਪੰਤਾਲੀਆਂ ਦਿਨਾਂ 'ਚ ਇਹਨੇ ਡੂਢ ਕੁ ਗੱਟੂ ਖਾਣਾ ਇਹਨੇ, ਉਹ ਕਾਰਗਰਾ ਤੇ ਪਾਲੋਗੇ। ਪਹਿਲੀ ਗੱਲ ਤਾਂ ਪਹਿਲਾਂ ਹੀ ਗੋਲ ਆ, ਵਜਨ ਹੋਰ ਵੀ ਕਰ ਜੂਗੀ ਲੈਟ ਕੇ ਸੂ।
ਰਾਜ ਤਾਂ ਵੀਰੇ ਪੂਰੀ ਹੋਈ ਆ, ਐ ਨਹੀਂ ਕਿ ਮੈਂ ਲੱਸੀ ਹੁੰਦੀ ਆ।
ਹਾਂ ਹਾਂ,
ਬਾਕੀ ਵੀਰੇ ਕੈਮਰੇ ਥੋੜਾ ਡਰ ਗਈ, ਲੈ ਸਾਊ ਸੀਲ ਦਾ ਲੈ
ਸਾਊ ਸੀਲ ਫੁੱਲ ਆ, ਭਾਵੇਂ ਕੈਂਚੀ ਮਾਰ ਲਿਓ ਕੌਡੀ ਵਾਲਿਆਂ ਵਾਂਗੂ। ਹਾਂ, ਫੁੱਲ ਸੀਲ ਹੈ। ਪੰ ਵਿਖਾ ਦੇ,
ਦੰਦ ਵੀ ਦਿਖਾ ਦਈਏ ਵੀਰੇ ਆਪਾਂ, ਮੁੜ ਕੇ ਬੰਦਾ ਐ ਕਹਿਣ ਦੀ ਲੋੜ ਨਾ ਪਵੇ।
ਚਲ ਵਿਖਾ ਦੇ।
ਲੈ
ਉਹ ਰਮਣਾ ਝੂਠ ਝਾੜ ਨਹੀਂ ਮਾਰਦਾ, ਮੋਤੀਆਂ ਵਾਂਗੂ ਚਿਣੇ ਪਏ ਨਿੱਕੇ ਨਿੱਕੇ ਦੁੱਧ ਦੰਦ। ਸਹੀ ਹੈ ਰਮਣੇ, ਝੂਠ ਤੂਫਾਨ ਨਹੀਂ ਮਾਰਦਾ ਰਮਣਾ। ਰਾਏਕੋਟ ਵਾਲੇ ਏਰੀਏ ਚੋਂ ਇਹ ਮੁੰਡੇ ਦੀ ਖਾਸੀਅਤ ਆ, ਜਿੰਨੀ ਗੱਲ ਉਹ ਓਨੀ ਦੱਸੂ। ਜੇ ਵਹਿੜ ਸੂਈ ਸਵਾਈ ਆ, ਤਾਜੀ ਸੂਈ ਆ, ਚਾਰ ਕਿਲੋ ਦੁੱਧ ਦਿੰਦੀ ਆ ਨਾ, ਤੇ ਚਾਰ ਹੀ ਦੱਸੂਗਾ, ਤੇ ਜੇ ਚਾਲੀ ਲੀਟਰ ਹੋਊ ਤੇ ਚਾਲੀ ਲੀਟਰ ਹੀ ਕਹੂਗਾ।
ਲੈ
ਇਹ ਮੁੰਡਾ ਨਰਮ ਆ, ਝੂਠ ਝਾਟ ਨਹੀਂ ਮਾਰਦਾ।
ਆ ਦਿਖਾ ਦੇ ਬੈਠੀ ਦਾ ਮੂੰਹ ਮਾੜਾ ਕਰ।
ਹਾਂ, ਬੂਥੀ ਬਹੁਤ ਸੋਹਣੀ, ਮੈਂ ਤਾਂ ਪਹਿਲਾਂ ਹੀ ਕਹਿ ਕੇ ਹਟਿਆ, ਜਰਸੀਆਂ ਫੁੱਲ ਸੋਹਣੀਆਂ। ਇਹ ਤੇ ਆ
ਇਹ ਵੀਰੇ ਮੂੰਹੋਂ ਦੋ ਦੰਦ ਆ।
ਦੋਂਦਾ,
ਹਾਂ, ਦੋ ਦੰਦ ਆ ਵੀਰੇ। ਵੀਰੇ ਆਪ ਹੈਗੀ ਆ ਇਹ ਟੈਸਨ ਦੀ, ਤੇ ਇਹਦਾ ਲੱਗਿਆ ਹੋਇਆ ਵਰਲਡ ਵਾਈਡ ਦਾ ਕ੍ਰੋਮ।
ਠੀਕ ਹੈ। ਸੈਕਸਰ ਲੱਗਾ।
ਨਾਰਮਲ ਵੀਰੇ, ਦੋਨਾਂ ਹੀ ਨਾਰਮਲ ਲੱਗੇ ਹੋਏ ਆ। ਸੈਕਸਡ ਕਿਸੇ ਨੇ ਟੀਕਾ ਲੱਗਿਆ ਹੋਇਆ, ਅਗਲੇ ਕੋਲ ਜਾ ਕੇ ਬੱਸਾ ਦੇ ਦਿਓ, ਅਗਲਾ ਕਹਦਾ ਤੂੰ ਸੈਕਸਡ ਕਹਿਤਾ, ਲੱਗਿਆ ਨਾਰਮਲ ਵੀਰੇ ਟੀਕੇ।
ਹੂੰ, ਕਿੰਨੇ ਦਿਨ ਪਏ ਆ?
ਇਹਦੇ ਵੀਰੇ ਤੀਹ ਤਰੀਕ ਨੂੰ ਟਾਈਮ ਪੂਰਾ ਗਾ।
ਤੀਹ ਨੂੰ।
ਹਾਂ, ਤੀਹ ਨੂੰ, ਅੱਜ ਗਿਆਰਾਂ ਬਾਰਾਂ ਦਿਨ ਪਏ ਆ, ਬਾਕੀ ਜਿਹੜੇ ਨੇ ਉੱਤੇ ਲੈਣੇ ਆ।
ਹਾਂ, ਕਿੰਨਾ ਕੁ ਦੁੱਧ ਦੇ ਦੂ?
ਵੀਰੇ ਬੱਸੀ ਨੂੰ ਦੁੱਧ ਜੈਸਾ ਬੱਸੀ ਦੀ ਕੁਆਲਿਟੀ ਆ, ਦੁੱਧ ਦੇਣਾ ਜੇ ਚੌਦਾਂ ਪੰਦਰਾਂ ਕਿਲੋ।
ਕਿੰਨੇ ਦੀ?
ਇਹ ਵੀਰੇ ਪੈਂਹਠ ਹਜ਼ਾਰ ਦੀ ਦੇ ਦਾਂਗੇ ਆਪਾਂ।
ਮਾਨਤਾ
ਮਾਨਤਾ ਵੀ ਤੂੰ ਆਪ ਦੇਖ ਲੈ ਬੱਸੀ ਕਿੰਨੀ ਚੰਗੀ, ਇਹੋ ਜਿਹੀ ਬੱਸੀ ਉਹ ਪੈਂਤੀ ਚਾਲੀ ਹਜ਼ਾਰ ਦੀ ਮਿਲੂ।
ਇਹ ਤਾਂ ਗੱਲ ਹੈਗੀ ਆ। ਪੈਂਹਠ ਹਜ਼ਾਰ ਦੀ ਦੇ ਦੇਣੀ ਆ। ਜਰਸੀ ਬਰੀਡ ਦੀ ਫੁੱਲ ਜਾਤ ਵਾਲੀ ਵੱਛੀ ਹੈ, ਦੋ ਦੰਦ ਹੈ, ਦੋਂਦਾ ਬੱਚਾ। ਜੇ ਕੋਈ ਭੈਣ ਭਰਾ ਚੰਗੀ ਜਰਸੀ ਵੱਛੀ ਲੈਣ ਦਾ ਚਾਹਵਾਨ ਹੋਵੇ ਨਾ, ਤਿੰਨ ਜਰਸੀਆਂ, ਤਿੰਨੇ ਸੇਲ, ਤਿੰਨੇ ਫੁੱਲ ਚੰਗੀਆਂ। ਬੱਚਾ ਉਹ ਵੀ ਚੰਗਾ, ਉਹਦੇ ਨਾਲੋਂ ਆਹ ਚੰਗੀ ਆ, ਇਹਦੇ ਨਾਲ ਉਦੂ ਗਾਂਹ ਵਾਲੀ ਚੰਗੀ ਆ। ਯਾਨੀ ਕਿ ਹੈਗੀਆਂ ਤਿੰਨੇ ਚੰਗੀਆਂ, ਜਿਹੜੀ ਵੇਖੋਗੇ ਤੁਹਾਨੂੰ ਐਂ ਲੱਗੂ ਯਾਰ ਆਹ ਚੰਗੀ ਵੱਧ, ਉਹਦੇ ਨਾਲੋਂ ਆਹ ਚੰਗੀ ਵੱਧ। ਐਂ ਨਹੀਂ ਮੈਂ ਕਹਿੰਦਾ ਕਿ ਇੱਕ ਉਹ ਬਾਹਲੀ ਚੰਗੀ ਆ, ਉਦੂ ਚੰਗੀ ਆ, ਉਦੂ ਚੰਗੀ ਆ, ਐਂ ਨਹੀਂ ਕਹਿੰਦਾ।
ਐ ਨਾ ਦੇਖੇ ਵੀਰੇ ਕੱਚੀਆਂ ਗਾ ਹੈ, ਨਗੀਨੇ ਲਿਆਂਦੇ ਆ ਭਾਲ ਕੇ।
ਹਾਂ, ਇੱਕ ਦੂਜੀ ਨਾਲੋਂ ਵੱਧ ਕੇ ਆ। ਜਿਹੜੀ ਵੇਖ ਲਓਗੇ ਉਦੋਂ ਲੱਗੂ ਦੂਜੀ ਬਾਹਲੀ ਚੰਗੀ ਆ, ਜੇ ਦੂਜੀ ਵੇਖ ਲਓਗੇ ਲੱਗੂਗਾ ਕਿ ਉਹ ਬਾਹਲੀ ਚੰਗੀ ਆ, ਕਿਉਂਕਿ ਹੈਗੀਆਂ ਤਿੰਨੇ ਹੀ ਚੰਗੀਆਂ। ਲੇਵਾ ਭਾਂਡਾ ਸੋਹਣਾ। ਬਾਰਾਂ ਤੇਰਾਂ
ਇਹਦੇ ਵੀਰੇ ਤੀਹ ਦਿਨ ਟਾਈਮ ਪੂਰਾ ਗਾ।
ਤੀਹ ਤਰੀਕ ਨੂੰ ਦਿਨ ਪੂਰੇ ਹੁੰਦੇ, ਅੱਜ ਉੱਨੀ ਤਰੀਕ ਹੈ, ਗਿਆਰਾਂ ਦਿਨ ਪਏ ਅੱਜ ਕਾਪੀ ਮੁਤਾਬਕ। ਬਾਕੀ ਵੇਖੋ ਦਿਨਾਂ ਤੇ ਸੂੰਦੀ ਆ, ਦੋ ਦਿਨ ਵੱਧ ਲੈਂਦੀ ਆ, ਪਹਿਲਾਂ ਸੂੰਦੀ ਉਹ ਰੱਬ ਦੇ ਰੰਗ ਆ। ਚੰਗੇ ਸੀਵਨ ਦੀ ਆ, ਚੰਗੇ ਸੀਵਨ ਤੋਂ ਹੀ ਅੱਗੇ ਪ੍ਰੈਗਨੈਂਟ ਆ। ਪੈਂਹਠ ਹਜ਼ਾਰ ਦੀ ਰਵਣਾ ਕਹਿੰਦਾ ਦੇ ਦੇਣੀ ਆ। ਦੁੱਧ ਚੌਦਾਂ ਪੰਦਰਾਂ ਕਿਲੋ ਕਹਿੰਦਾ ਆਰਾਮ ਨਾਲ ਹੀ ਪਿਆ ਜੂਗੀ।
ਬਾਕੀ ਸਾਊਥ ਹੀ ਬਹੁਤ ਜ਼ਿਆਦਾ ਇਹਦੀ।
ਸੀਲ ਸਾਊ ਬਾਈ ਕਹਿੰਦਾ ਪੂਰੀ ਆ। ਵੇਖੋ ਜੇ ਕੋਈ ਚੰਗੀ ਜਰਸੀ ਬਰੀਡ ਵਾਲੀ ਲੈਣ ਦਾ ਚਾਹਵਾਨ ਹੋਵੇ ਤੇ ਤਾਜਪੁਰ ਆ ਜਾਓ ਰਵਣੇ ਦੇ ਘਰੇ, ਅਗਲਾ ਆਪਦੀ ਤਸੱਲੀ ਕਰਕੇ ਲੈ ਜੇ।
ਘਾਬਰ ਗਈ, ਘਾਬਰ ਗਈ।
ਫੁੱਲ ਚੰਗੀ, ਚਾਰ ਹੀ ਥਾਣਾ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਪੈਂਹਠ ਚੋਂ ਮਾਨਤਾਨ ਹੋ ਜੂ, ਜੋੜਾ ਲੈ ਲਓਗੇ ਦੋ ਹਜ਼ਾਰ ਵੱਧ ਮਾਨਤਾਨ ਹੋ ਜੂ। ਆ ਹਾਂ ਹੈ ਲਓ ਜੀ, ਮੈਂ ਤਾਂ ਪੰਜ ਚਾਰ ਸੌ ਨਹੀਂ ਕਿਹਾ, ਪਹਿਲਾਂ ਹੀ ਦੋ ਹਜ਼ਾਰ ਕਿਹਾ ਸੀ।
ਕੋਈ ਨਾ ਜੋੜਾ ਇਕੱਠਾ ਕਰਾਂਗੇ ਵੀਰੇ, ਪੰਜ ਛੱਡੂਗਾ, ਪੰਜ ਕਰਾਂਗੇ
ਮੈਨੂੰ ਸੀਗਾ ਕਿ ਹੋਰ ਨਾ ਬਾਅਦ ਚ ਘਟੇ ਨਾ, ਜੇ ਪਹਿਲਾਂ ਕਹਿਤਾ ਤਾਂ ਮੈਂ ਹਜ਼ਾਰ ਨਹੀਂ ਕਿਹਾ, ਸਿੱਧਾ ਹੀ ਦੋ ਹਜ਼ਾਰ ਕਹਿਤਾ। ਰਵਣਾ ਕਹਿੰਦਾ ਪੰਜ ਛੱਡ ਦਿਆਂਗੇ ਆਪਾਂ ਜੋੜੇ ਚੋਂ, ਪੱਚੀ ਪੱਚੀ ਸੌ ਕੱਲੇ ਕੱਲੇ ਚੋਂ ਆ ਜਾਣਾ, ਜੋੜੇ ਚੋਂ ਪੰਜ। ਹਾਂ ਜਾ ਰਵਣੇ ਇੱਥੇ
ਵੀਰੇ। ਇਹ ਵੀ ਮੂੰਹੋਂ ਦੋ ਦੰਦ ਆ।
ਦੋਂਦਾ
ਹਾਂ, ਇਹ ਵੀ ਵੀਰੇ ਬੱਚਾ ਦੋਂਦਾ ਗਾ। ਤੇ ਇਹ ਵੀਰੇ ਹੈਗੀ ਆ ਆਪ ਚਾਲੀ ਇੱਕ ਅਠੱਤੀ ਦੀ, ਜੇ ਟੌਪ ਕੈਟ ਸੈਗ ਦਾ ਟੀਕਾ ਆਉਂਦਾ ਗਾ। ਤੇ ਇਹਦੇ ਲੱਗਿਆ ਹੋਇਆਗਾ ਅਵਾਵਲੀ ਬਾਲ ਦਾ ਸੀ ਆਰ ਆਈ ਦਾ ਟੀਕਾ, ਸੀ ਆਰ ਆਈ ਦਾ ਅਗਵਾ ਵਾਵਲੀ ਬਾਲ ਦਾ, ਪਤਾ ਨਹੀਂ ਕੋਈ ਐ ਨਾ ਜਾਂ ਵਾਵਲੀ ਬਾਲ ਸੀ ਆਰ ਆਈ ਦਾ ਟੀਕਾ ਗਾ।
ਕਿਹੜਾ?
ਮੈਨੂੰ ਜਿਵੇਂ ਬੰਦਿਆਂ ਦੱਸਿਆ ਵੀਰੇ ਮੈਂ ਦੱਸਤਾ, ਕਿਉਂਕਿ ਮੈਂ ਤਾਂ ਆਪ ਪਹਿਲੀ ਵਾਰ ਸੁਣਿਆ ਉਹ ਟੀਕਾ।
ਠੀਕ ਹੈ। ਕਿੰਨੇ ਦਿਨ ਪਏ ਆ?
ਇਹਦੇ ਵੀਰੇ ਵੀਹ ਦਿਨ ਪਏ ਆ।
ਵੀਹ ਦਿਨ।
ਹਾਂ ਵੀਰੇ, ਵੀਹ ਦਿਨ।
ਦੁੱਧ ਕਿੰਨਾ ਕੁ ਪਿਆ ਜੂ?
ਇਹ ਵੀਰੇ ਬੱਸੀ ਚੱਲਣੀ ਚਾਹੀਦੀ ਵੀਹ ਕਿਲੋ ਨੇੜੇ ਤੇ, ਜਿਸ ਨਾਲ ਬੱਸੀ ਦਾ ਕੱਦ ਕਾਠ ਆ ਵੀਰੇ, ਵੀ ਅਗਲਾ ਫੀਤਾ ਲਾ ਕੇ ਲੈ ਜਾਵੇ, ਚਾਰ ਫੁੱਟ ਤੋਂ ਪਲੱਸ ਹਾਈਟ ਆ।
ਅੱਛਾ, ਜਾਇਜ਼ ਜਿਹਾ ਮੁੱਲ, ਵੇਚਣ ਵਾਲੀ ਗੱਲ
ਇਹ ਵੀਰੇ ਮੁੱਲ ਪਝੱਤਰ ਕਰਾ, ਅੱਸੀ ਕਰਾ, ਸੱਤਰ ਦੀ ਦਊਂ ਵੀਰੇ,
ਜਾਇਜ਼। ਸੱਤਰ ਦੀ ਮੁੱਲ ਪਝੱਤਰ ਕਰਾ ਲਓ, ਅੱਸੀ ਕਰਾ ਲਓ, ਬਾਈ ਕਹਿੰਦਾ ਸੱਤਰ ਦੀ ਦੇਊਂਗਾ।
ਸੱਤਰ ਦੀ। ਜੋੜਾ ਵੀਰੇ ਇਹਨੂੰ ਇੱਕ ਤੀਹ ਦਾ,
ਜੋੜਾ ਇੱਕ ਤੀਹ ਦਾ,
ਇੱਕ ਤੀਹ ਦਾ। ਬੰਦਾ ਪੈਂਹਠ ਪੈਂਹਠ ਦੀਆਂ ਮੰਨ ਲਵੇ, ਜਿਵੇਂ ਮਰਜ਼ੀ ਮੰਨ ਲਵੇ।
ਛੋੜ ਛੱਪਾ ਤਾਂ ਹੋ ਜੂ ਇੱਕ ਤੀਹ ਚੋਂ।
ਨਹੀਂ ਵੀਰੇ, ਉਹਦੇ ਵਿੱਚੋਂ ਕੁਛ ਨਹੀਂ ਹੋਣਾ। ਸੁੱਕਾ ਇੱਕ ਤੀਹ ਲਊਂਗਾ, ਸੋਲ ਆਪਦੀ ਮਰਜ਼ੀ ਨਾਲ ਕਰ ਦੂੰ।
ਇੱਕ ਤੀਹ ਲਊਂਗਾ ਬਾਈ ਕਹਿੰਦਾ, ਛੋੜ ਆਪਦੀ ਮਰਜ਼ੀ ਨਾ ਕਰੂੰਗਾ। ਇਹਦੇ ਦਿਨ ਪਏ ਆ, ਇਹ ਵੀਹਾਂ ਦਿਨਾਂ ਦੀ ਕੱਚੀ ਆ।
ਵੀਹ ਵੀਰੇ।
ਇਹ ਵੀ ਦੋਂਦਾ ਬੱਚਾ, ਇਹ ਵੀ ਸੂੰਦੀ ਆ ਕਰਮਾਂ ਵਾਲੀ ਪਹਿਲੇ ਸੂਏ। ਹਾਂ, ਸੀਲ ਸਾਊ ਇਹ ਵੀ ਪੂਰੀ ਆ। ਆ ਵੇਖੋ,
ਦੇਖਣ ਦਾ ਅਗਲਾ ਐਂ ਕਹੂਗਾ ਹਫ਼ਤਾ ਕੁ ਲਊਗੀ, ਲੈ ਵੀ ਇਸ ਤਰ੍ਹਾਂ ਪੱਟੀ ਆ, ਪਰ ਇਹ ਕਾਗਜ਼ਾਂ ਦੇ ਵਿੱਚ ਵੀਹ ਦਿਨ ਬਾਕੀ ਪਏ ਆ।
ਵੀਹ ਦਿਨ ਪਏ ਆ।
ਇਹਨੂੰ ਫਿਰ ਮੈਂ ਤੋਰ ਕੇ ਦਿਖਾਉਂਦਾ, ਇਹ ਖੁੱਲੀ ਫਿਰਦੀ ਆਈ ਕਰਕੇ ਨਾ ਇਹ ਤੁਰਨ ਦੀ ਮਰਜ਼ੀ ਕਰਦੀ ਆ।
ਨਹੀਂ ਨਹੀਂ, ਕੋਈ ਨਾ ਕੋਈ ਨਾ, ਇੱਥੇ ਹੀ ਛੱਡ ਦੇ, ਉਵੇਂ ਗੇੜਾ ਕੱਢ ਲੂਗੀ।
ਮੈਂ ਇੱਥੇ ਛੱਡ ਦੇਣਾ ਗਾ।
ਤੋਰਨ ਤੇ ਤਾਂ ਇੰਨਾ ਹੁੰਦਾ, ਲੇਵੇ ਦਾ ਪਤਾ ਜਿਹਾ ਲੱਗ ਜਾਂਦਾ ਤੇ ਐਂ ਪਤਾ ਲੱਗ ਜਾਂਦਾ ਪਸ਼ੂ ਕਿਤੇ ਲੰਗ ਲੁੰਗ ਤਾਂ ਨਹੀਂ ਮਾਰਦਾ। ਇਹ ਤਾਂ ਨਵਾਂ ਹਾਣ ਵਹਿੜਾ, ਇਹਨਾਂ ਨੇ ਲੰਗ ਕਰਮ ਵਾਲੀਆਂ ਨੇ ਕਾਹਦਾ ਮਾਰਨਾ, ਕਿਹੜਾ ਕੋਈ ਬੁੱਢੀਆਂ।
ਨਹੀਂ ਵੀਰੇ, ਤੁਰਨਾ ਨਹੀਂ ਆਉਂਦਾ, ਆਪਦੀ ਮਰਜ਼ੀ ਕਰਦੀ ਆ।
ਜੋੜਾ ਦੇ ਦੇਣਾ ਪੈਂਹਠ ਪੈਂਹਠ ਹਜ਼ਾਰ ਦਾ, ਮਤਲਬ ਇੱਕ ਲੱਖ ਤੀਹ ਹਜ਼ਾਰ ਦਾ। ਜਿੰਦੇ ਦੇ ਵਿੱਚ ਕੀ ਲੱਗਿਆ ਚੱਟੀ ਜਾਣੀ। ਚੱਲ ਪਰੇ ਨੂੰ।
ਤੇਲ ਲੱਗਿਆ
ਲਓ ਵੀ ਮਿੱਤਰੋ, ਬਹੁਤ ਚੰਗੀ ਵੱਛੀ ਆ ਤੇ ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ ਇੱਥੇ ਤਾਜਪੁਰ ਆ ਜਾਓ, ਰਾਏਕੋਟ ਏਰੀਆ, ਤਹਿਸੀਲ ਰਾਏਕੋਟ ਆ, ਜ਼ਿਲ੍ਹਾ ਲੁਧਿਆਣਾ। ਆਪਦੀਆਂ ਜੋੜਾ ਲੈਣਾ ਜੋੜਾ ਲੈ ਜਾਓ, ਕੱਲੀ ਲੈਣੀ ਕੱਲੀ ਲੈ ਜਾਓ, ਮਾਨਤਾਨ ਹੋ ਜੂ। ਕੱਲੀ ਰਵਣਾ ਕਹਿੰਦਾ ਸੱਤਰ ਦੀ, ਕੱਦ ਕੁੱਦ ਪੂਰਾ ਹੀ ਆ, ਸਨੱਖ ਪੁਣਾ ਵੀ ਬਹੁਤ ਆ।
ਹੈ, ਦਿਖਾ ਦੇ ਬੂਥੀ ਬਾਤੀ।
ਕੱਲੀ ਸੱਤਰ ਦੀ ਤੇ ਏਦੂ ਪਹਿਲੇ ਵਾਲੀ ਪੈਂਹਠ ਦੀ ਤੇ ਜੋੜਾ ਇੱਕ ਤੀਹ ਦਾ, ਫੋੜ ਛਾਂਗ ਭੋਰਾ ਵੀ ਨਹੀਂ। ਠੀਕ ਆ। ਲਓ ਵੀ ਮਿੱਤਰੋ, ਚਾਰ ਜਾਨਵਰ ਆ, ਤਿੰਨ ਜਰਸੀ ਬਰੀਡ ਦੀਆਂ ਫੁੱਲ ਚੰਗੀਆਂ ਬੱਚੀਆਂ, ਉਹ ਖੀਰੀ ਆ, ਆ ਦੋ ਦੋ ਦੰਦ ਆ, ਆ ਬਾਰਾਂ ਕੁ ਦਿਨਾਂ ਦੀ ਕੱਚੀ ਆ, ਗਿਆਰਾਂ ਦਿਨਾਂ ਦੀ, ਤੀਹ ਨੂੰ ਦਿਨ ਪੂਰੇ ਹੁੰਦੇ ਆ, ਉੱਨੀ ਤਰੀਕ ਅੱਜ, ਗਿਆਰਾਂ ਦਿਨ ਪਏ ਆ। ਉਹ ਵੀਹਾਂ ਦਿਨਾਂ ਦੀ ਕੱਚੀ ਆ, ਆ ਵੀ ਵੀਹਾਂ ਦਿਨਾਂ ਦੀ ਕੱਚੀ ਚੌਂਤੀ ਹਜ਼ਾਰ ਦੀ। ਜੇ ਕੋਈ ਸਾਰੀਆਂ ਹੀ ਲੈ ਲੈਂਦਾ, ਟੋਟਲ ਤੁਸੀਂ ਆਪੇ ਲਾ ਲਿਓ, ਖੁੱਲਾ ਮਾਨਤਾਨ ਹੋ ਜੂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।